ਅੰਮ੍ਰਿਤਸਰ 'ਚ ਚੋਰਾਂ ਦੇ ਹੌਸਲੇ ਦਿਨੋ-ਦਿਨ ਵੱਧਦੇ ਜਾ ਰਹੇ ਹਨ। ਤਾਜ਼ਾ ਮਾਮਲਾ ਰਾਮ ਨਗਰ ਕਲੋਨੀ ਮਜੀਠਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਰਾਤ ਇੱਕ ਚੋਰ ਵੱਲੋਂ ਘਰ 'ਚ ਦਾਖਲ ਹੋ ਕੇ ਕਰੀਬ ਕੁਝ ਗਹਿਣੇ ਅਤੇ ਨਕਦੀ ਤੇ ਹੱਥ ਸਾਫ਼ ਕੀਤਾ। ਚੋਰ ਦੀ ਤਸਵੀਰ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਉਧਰ ਪੁਲਿਸ ਮੌਕੇ ਤੇ ਪਹੁੰਚੀ ਅਤੇ ਚੋਰ ਨੂੰ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ।
ਰਾਤ ਨੂੰ ਅਸੀਂ 2-2:30 ਵਜੇ ਮੈਂ ਉੱਠੀ ਆ, 2:30 ਵਜੇ ਦਾ ਟਾਈਮ ਆ, ਬੇਟੇ ਨੂੰ ਮਿਲਕ ਦਿੰਦੀ ਪਈ ਆ ਤੇ ਮੈਂ ਅਚਾਨਕ ਦੇਖਿਆ ਵੀ ਸਾਡਾ ਦਰਵਾਜ਼ਾ ਖੁੱਲ੍ਹਾ ਪਿਆ ਵਾ। ਦਰਵਾਜ਼ਾ ਖੁੱਲ੍ਹਾ ਆ ਤੇ ਮੈਂ ਝਾਤੀ ਮਾਰੀ ਆ ਵੀ ਦਰਵਾਜ਼ੇ 'ਚੋਂ ਅਸਕਰ ਵੀ ਮੈਂ ਤੇ ਲੌਕ ਕਰਕੇ ਸੁੱਤੀ ਹੋਈ ਆ ਤੇ ਅੰਦਰ ਕੌਣ ਚਲਾ ਗਿਆ ਆ। ਮੇਰੇ ਹਸਬੈਂਡ ਵੀ ਸੁੱਤੇ ਹੋਏ ਆ ਤੇ ਮੈਂ ਵੇਖਿਆ ਵਾ ਤੇ ਉਨੀ ਦੇਰ ਨੂੰ ਬੰਦਾ ਨੀਵੇਂ ਲੱਕ ਹੋ ਕੇ ਤੇ ਉਹ ਸਾਡੇ ਰੂਮ 'ਚੋਂ ਨਿਕਲਦਾ ਪਿਆ ਬਾਹਰ। ਮੌਕੇ ਤੇ ਫੜਿਆ ਨਹੀਂ, ਮੈਂ ਮਤਲਬ ਚਲਾਈ ਆ ਉਹਨੂੰ ਵੇਖ ਕੇ ਤੇ ਉਨੀ ਦੇਰ ਨੂੰ ਮੇਰੇ ਹਸਬੈਂਡ ਉੱਠੇ ਆ, ਉੱਠ ਕੇ ਇਹਨਾਂ ਨੇ ਤੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਉਹ ਨਿਕਲ ਗਿਆ। ਸਰ, ਉਹ ਇਕੱਲਾ ਹੀ ਬੰਦਾ ਸੀ, ਉੱਪਰ ਤੇ ਇਕੱਲਾ ਹੀ ਆਇਆ। ਸੀਸੀਟੀਵੀ 'ਚ ਅਸਲ 'ਚ ਉਹ ਇਕੱਲਾ ਹੀ ਆਂਦਾ ਪਿਆ ਹੈ, ਹੋ ਸਕਦਾ ਲਾਂਭੇ ਕਿਤੇ ਉਹਨਾਂ ਖਿਲਾਰੇ ਹੋਣ। ਨੁਕਸਾਨ ਮੇਰੇ ਬੇਟੇ ਦੀਆਂ ਚੈਨੀਆਂ ਸੀ ਚਾਰ ਤੇ ਚਾਂਦੀ ਦੀਆਂ, ਨਾਲ ਹੀ ਕੜੇ ਸੀ ਤੇ ਸਾਡੇ ਪੈਸੇ ਸੀ, ਕਮੇਟੀ ਸੀ ਮੈਂ ਜੋੜ ਕੇ ਰੱਖੀ 30,000 ਰੁਪਇਆ ਤੇ ਉਹ ਸਾਡਾ ਸਭ ਕੱਢ ਕੇ ਲੈ ਗਿਆ।
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ। ਇਹ ਹੋਈਆਂ ਜੀ ਚਾਰ ਚੇਨੀਆਂ ਹੋਈਆਂ ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਦੇ, ਉਹ ਲੈ ਗਏ ਨੇ ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਸਐਚਓ ਸਾਹਿਬ ਦੇ, ਡਿਊਟੀ ਅਫਸਰ ਦੇ ਨੌਲੇਜ ਚ ਲਿਆ।